ਸਭ ਤੋਂ ਪਹਿਲਾਂ ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਨੂੰ, ਸਰਕਾਰ ਨੂੰ ਤੇ ਖਾਸ ਤੌਰ ਤੇ ਸਾਡੇ ਮੰਤਰੀ ਅਸ਼ਵਨੀ ਵੈਸ਼ਨਵ ਜੀ ਨੂੰ ਬਹੁਤ ਬਹੁਤ ਮੈਂ ਧੰਨਵਾਦ ਦਿੰਦਾ ਵੀ ਉਹਨਾਂ ਨੇ, ਕਿਉਂਕਿ ਜਿਹੜੀ ਅੱਜ ਦੁਨੀਆ ਹੈ, ਅੱਜ ਸਭ ਤੋਂ ਵੱਡੀ ਡਿਮਾਂਡ ਜਿਹੜੀ ਉਹ ਸੈਮੀਕੰਡਕਟਰਸ ਦੀ ਹੈ। ਤੇ ਇਹ ਅੱਜ ਮੋਹਾਲੀ ਨੂੰ, ਪੰਜਾਬ ਨੂੰ ਜਿਹੜਾ ਸੈਂਕੜੇ ਕਰੋੜਾਂ ਰੁਪਏ ਦਾ ਪ੍ਰੋਜੈਕਟ ਜਿਹੜਾ ਇਹ ਮਿਲਿਆ ਏ, ਉਹਦੇ ਵਿੱਚ ਤਕਰੀਬਨ ਜਿਹੜੇ ਆ 158 ਮਿਲੀਅਨ ਯੂਨਿਟਸ ਜਿਹੜੇ ਆ ਉਹ ਇੱਕ ਸਾਲ ਦੇ ਵਿੱਚ ਤਿਆਰ ਹੋਣੇ ਆ। ਤੇ ਉਹਦੇ ਨਾਲ ਚਾਹੇ ਆਪਣੇ ਕਾਰਾਂ ਜਾਂ ਆਟੋਮੋਬਾਈਲ ਜਿਹੜੇ ਕਿਸੇ ਵੀ ਕਾਰਾਂ ਲਾ ਲਓ, ਟਰੱਕ ਲਾ ਲਓ, ਥ੍ਰੀ ਵੀਲਰ ਵੀ, ਕਿਸੇ ਵੀ ਚੀਜ਼ ਨਾਲ ਜਿਹੜਾ ਇਹ ਸੰਬੰਧਿਤ ਆ, ਉਹਨਾਂ ਦੇ ਵਿੱਚ ਖਾਸ ਤੌਰ ਤੇ ਡਿਫੈਂਸ ਦਾ ਕੰਮ ਜਿਹੜਾ ਹੈ ਉਹਦੇ ਵਿੱਚ ਤੇ ਅੱਗੇ ਸੋਲਰ ਐਨਰਜੀ ਲਈ ਉਹਦੇ ਵਿੱਚ ਇਹਦੇ ਚੀਜ਼ਾਂ ਜਿਹੜੀਆਂ ਸੈਮੀਕੰਡਕਟਰ ਨੇ ਜਿਹੜੇ ਇਹ ਯੂਜ਼ ਹੁੰਦੇ ਆ। ਤੇ ਮੈਂ ਇੱਕ ਗੱਲ ਬੜੇ ਮਾਣ ਨਾਲ ਕਹਿ ਸਕਦਾ, ਪਹਿਲਾਂ ਬੜੀ ਵਾਰ ਇਹ ਸਰਕਾਰ ਨੇ, ਵੱਖ-ਵੱਖ ਪ੍ਰਧਾਨ ਮੰਤਰੀ ਜਿਹੜੇ ਆਏ, ਚਾਹੇ ਇੰਦਰਾ ਗਾਂਧੀ ਜੀ ਸੀ, ਚਾਹੇ ਰਾਜੀਵ ਗਾਂਧੀ ਜੀ ਸੀ, ਮਨਮੋਹਨ ਸਿੰਘ ਜੀ ਸੀ, ਵੱਖ-ਵੱਖ ਕੋਸ਼ਿਸ਼ਾਂ ਕੀਤੀਆਂ, ਪਰ ਬਹੁਤ ਵੱਡੀ ਜਿਹੜੀ ਕੋਸ਼ਿਸ਼ ਆ ਕੇ ਨਰਿੰਦਰ ਮੋਦੀ ਜੀ ਨੇ ਜਿਹੜੀ ਸਫਲਤਾ ਹੈ ਜਿਹੜੀ ਉਹ ਬਹੁਤ ਵੱਡੀ ਜਿਹੜੀ 2021 ਚ ਹਾਸਲ ਕੀਤੀ। ਉਦੋਂ ਬਾਅਦ ਆਪਣਾ ਦੇਸ਼ ਭਾਰਤ, ਹਿੰਦੁਸਤਾਨ, ਇੰਡੀਆ ਜਿਹੜਾ ਉਹ ਸੈਮੀਕੰਡਕਟਰ ਦੀ ਮਾਰਕੀਟ ਦੇ ਵਿੱਚ ਬੜਾ ਵੱਡਾ ਜਿਹੜਾ ਹੈ ਉਹ ਰੋਲ ਪਲੇ ਕਰ ਰਿਹਾ ਇਸ ਵੇਲੇ। ਆਪਾਂ ਆਤਮ ਨਿਰਭਰ ਤਾਂ ਹੈ ਹੀ ਹੈ, ਪਰ ਦੁਨੀਆ 'ਚ ਵੀ ਆਪਣਾ ਇਸ ਗੱਲ ਦੀ ਅੱਜ ਨਾਂ ਆ ਸੈਮੀਕੰਡਕਟਰ ਦੇ ਨਾਂ ਤੇ। ਤੇ ਮੈਂ ਪੰਜਾਬ ਨੂੰ ਖਾਸ ਤੌਰ ਤੇ, ਇਹ ਤਾਂ ਸ਼ੁਰੂਆਤ ਆ, ਇਹਦੇ ਨਾਲ ਜਿੱਥੇ ਰੋਜ਼ਗਾਰ ਲੋਕਲ ਮਿਲਣਾ ਹੈ, ਜਿੱਥੇ ਇਹਦੇ ਨਾਲ ਛੋਟੇ ਵੱਡੇ ਪੱਧਰ ਤੇ ਇਨਵੈਸਟਮੈਂਟਸ ਨੇ ਜਿਹੜੀਆਂ ਲੋਕਾਂ ਨੂੰ, ਜਿਨ੍ਹਾਂ ਨੇ ਇਹਦੇ ਨਾਲ ਜੁੜਨਾ ਹੈ, ਉਹਨਾਂ ਨੂੰ ਜਿਹੜੇ ਲਾਭ ਹੋਣੇ ਆ, ਉਹ ਤਾਂ ਹੈ ਹੀ ਹੈ, ਪਰ ਇਹ ਸ਼ੁਰੂਆਤ ਆ। ਜਦੋਂ ਇਹੋ ਜਿਹੇ ਕਾਰਖਾਨੇ, ਇਹੋ ਜਿਹੀ ਇੰਡਸਟਰੀ ਜਦੋਂ ਇਹ ਕਾਮਯਾਬ ਹੋ ਜਾਣਗੀਆਂ, ਹੋਰ ਇੱਥੇ ਲਾਈਨਾਂ ਲੱਗਣਗੀਆਂ, ਇੱਥੇ ਕੋਈ ਕਮੀ ਨਹੀਂ ਰਹੂਗੀ। ਅਸੀਂ ਆਪਣੀ ਸਰਕਾਰ ਤੋਂ ਤੇ ਪ੍ਰਧਾਨ ਮੰਤਰੀ ਤੋਂ ਬੜੇ ਤੋਂ ਬੜੇ ਪ੍ਰੋਜੈਕਟ ਜਿਹੜੇ ਉਹ ਲੈ ਕੇ ਆਵਾਂਗੇ। ਮੈਂ ਫੇਰ ਆਪਣੇ ਵੱਲੋਂ, ਆਪਣੇ ਪੰਜਾਬ ਦੇ ਲੋਕਾਂ ਵੱਲੋਂ, ਸਾਰਿਆਂ ਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਇਹ ਪੰਜਾਬ ਨੂੰ, ਮੋਹਾਲੀ ਨੂੰ ਜਿਹੜਾ ਇਹ ਸੈਮੀਕੰਡਕਟਰ ਹੱਬ ਬਣਾਉਣ ਲਈ ਮੈਂ ਸਮਝਦਾ ਇੱਕ ਸ਼ੁਰੂਆਤ ਆ, ਤੇ ਇਹ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਇਸੇ ਤਰੀਕੇ ਨਾਲ ਪੰਜਾਬ ਨੂੰ ਇਹ ਚੀਜ਼ਾਂ ਮਿਲਦੀਆਂ ਰਹਿਣ, ਸਾਡਾ ਪੰਜਾਬੀ, ਪੰਜਾਬ ਦਾ ਖਾਸ ਤੌਰ ਤੇ ਨੌਜਵਾਨ ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਆ, ਉਹਨੂੰ ਇਹ ਚੀਜ਼ਾਂ ਨਾਲ ਬੜਾ ਵੱਡਾ ਲਾਭ, ਫਾਇਦਾ ਹੋਣਾ ਹੈ। ਧੰਨਵਾਦ।